ਅ ਡੇ ਬਾਏ ਡੇ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਆ ਉਹ ਪੀਕ ਤੇ ਜਾ ਰਿਹਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰ ਬੰਪਰ ਫਸਲ ਜਿਸ ਕਿਸਮ ਦੀ ਮੰਡੀ ਦੇ ਅੰਦਰ ਢੇਰੀਆਂ ਦਾ ਅਸੀਂ ਕਣਕ ਦਾ ਰੁਖ ਦੇਖ ਰਹੇ ਹਾਂ ਦਾਣੇ ਦਾ ਮਿਆਰ ਦੇਖ ਰਹੇ ਹਾਂ ਬੜਾ ਸ਼ਾਨਦਾਰ ਦਾਣਾ ਸੋ ਮੈਨੂੰ ਇਹ ਉਮੀਦ ਆ ਕਿ ਬੰਪਰ ਫਸਲ ਹੋਏਗੀ ਕੁਰੇਸ ਬੰਪਰ ਫਸਲ ਦਾ ਜਿੱਥੇ ਦੇਸ਼ ਦੇ ਅਣ ਭੰਡਾਰ ਨੂੰ ਵੱਡਾ ਲਾਭ ਹੋਏਗਾ ਤੇ ਕਿਸਾਨ ਨੂੰ ਵੀ ਆਰਥਿਕ ਪੱਖੋਂ ਮੈਂ ਸਮਝਦਾ ਕਿ ਇੱਕ ਵੱਡਾ ਉਹਨੂੰ ਫਾਇਦਾ ਹੋਏਗਾ ਸੋ ਅੱਜ ਮੈਂ ਬੰਗਾ ਮੰਡੀ ਦੇ ਅੰਦਰ ਹੁਣ ਖੜ ਦੇ ਵਿੱਚ ਆਇਆ ਸੋ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਹੁਣ ਤੱਕ 416000 ਐਮਟੀ ਜਿਹੜੀ ਉਹ ਕਣਕ ਆਈ ਆ ਔਰ ਮੈਨੂੰ ਖੁਸ਼ੀ ਆ ਕਿ 322000 ਐਮਟੀ ਸਰਕਾਰ ਵੱਲੋਂ ਖਰੀਦੀ ਜਾ ਚੁੱਕੀ ਆ ਤੇ 151 ਕਰੋੜ ਰੁਪਈਆ ਜਿਹੜਾ ਕਿਸਾਨਾਂ ਦੀ ਪੇਮੈਂਟ ਬਣਦੀ ਆ ਉਹਨਾਂ ਦੇ ਖਾਤਿਆਂ 'ਚ ਰੀਲੀਜ਼ ਵੀ ਕੀਤਾ ਜਾ ਚੁੱਕਿਆ। ਸੋ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ 124 ਲੱਖ ਐਮਟੀ ਦਾ ਟਾਰਗੇਟ ਮਿਲਿਆ ਉਹ ਟਾਰਗੇਟ ਪੂਰਾ ਕਰਾਂਗੇ ਤੇ ਉਹਦੇ ਲਈ ਜਿੰਨੀਆਂ ਵੀ ਵਿਵਸਥਾਵਾਂ ਨੇ ਚਾਹੇ ਉਹ ਬਾਰਦਾਨੇ ਦਾ ਸਵਾਲ ਆ, ਚਾਹੇ ਸੀਸੀਐਲ ਦਾ ਸਵਾਲ ਆ, ਚਾਹੇ ਤਰਪਾਲਾਂ ਦਾ ਸਵਾਲ ਆ, ਚਾਹੇ ਕਰੇਟਾਂ ਦਾ ਸਵਾਲ ਆ, ਜੋ ਵੀ ਸਾਡਾ ਇਹਦੇ ਨਾਲ ਜਿਹੜੀ ਮਲ ਜ਼ੁੜੀ ਇਹਦੀਆਂ ਲੋੜਾਂ ਨੇ ਗਵਰਨਮੈਂਟ ਦੀਆਂ ਉਹ 100% ਪੂਰੀਆਂ ਕਰ ਲਈਆਂ ਗਈਆਂ ਨੇ। ਸੋ ਸਾਨੂੰ ਇਹ ਗੱਲ ਕਹਿੰਦੇ ਆ ਖੁਸ਼ੀ ਹੋ ਰਹੀ ਆ। ਇਹ 24 24 ਘੰਟੇ ਦੇ ਵਿੱਚ ਜਿਹੜੀ ਐਮਐਸਪੀ ਹੈ 2425 ਰੁਪਏ ਉਹ ਕਿਸਾਨ ਦੇ ਖਾਤੇ ਦੇ ਪੈਸੇ ਪਾਏ ਜਾ ਰਿਹਾ ਔਰ ਇਸ ਸੀਜ਼ਨ ਪੰਜਾਬ ਦੇ ਕਿਸਾਨਾਂ ਲਈ ਪੰਜਾਬ ਦੇ ਮਜ਼ਦੂਰਾਂ ਲਈ ਪੰਜਾਬ ਦੇ ਆੜਤੀਆਂ ਲਈ ਵਧੀਆ ਹੋਵੇ ਇਹ ਅਸੀਂ ਉਮੀਦ ਵੀ ਕਰਦੇ ਹਾਂ ਸੋ ਮਾਨਜੋਗ ਮੁੱਖ ਮੰਤਰੀ ਦਾ ਜਿਹੜਾ ਆਦੇਸ਼ ਹੈ ਕਿ ਮੰਡੀ ਦੇ ਵਿੱਚ ਕੋਈ ਕਿਸਾਨ ਨੂੰ ਦਿੱਕਤ ਨਾ ਆਵੇ ਉਹਦੇ ਲਈ ਪਲ-ਪਲ ਹਰ ਰੋਜ਼ ਫੀਡਬੈਕ ਲਈ ਜਾਂਦੀ ਆ ਉਹਤੇ ਨਿਗਰਾਨੀ ਰੱਖੀ ਹੋਈ ਹੈ